ਸਮਾਜ ਵਿੱਚ ਜਾਗਰਤੀ ਲਿਆਉਣ ਲਈ, ਨਵੀਂ ਜਿਹੜੀ ਦਿਸ਼ਾ ਦੇਣ ਵਾਸਤੇ, ਪੰਜਾਬ ਦੇ ਵਿੱਚ ਏਕਤਾ ਇਤਫਾਕ ਬਣਾਉਣ ਵਾਸਤੇ ਔਰ ਲੋਕਾਂ ਨੂੰ ਪੋਜ਼ਿਟਿਵਿਟੀ 'ਚ ਲਿਆਉਣ ਵਾਸਤੇ ਇਹ ਪੋਜ਼ਿਟਿਵ ਸੋਚ ਦੇ ਧਾਰਨੀ ਹੋਣ ਔਰ ਦੇਸ਼ ਨੂੰ ਦੀ ਵਾਸਤੇ ਕੰਮ ਕਰਨ, ਆਪਣੀ ਜ਼ਿੰਦਗੀ 'ਚ ਵੀ ਚੰਗਾ ਯੋਗਦਾਨ ਦੇ ਸਕਣ, ਜ਼ਿੰਦਗੀ ਨੂੰ ਕਾਮਯਾਬ ਕਰ ਸਕਣ ਔਰ ਦੇਸ਼ ਨੂੰ ਤੇ ਪੰਜਾਬ ਨੂੰ ਵੀ ਕਾਮ ਕਾਮਯਾਬ ਕਰ ਸਕਣ।
ਅਸੀਂ ਸਾਰੇ ਹਸਪਤਾਲਾਂ ਦੀ ਸਫਾਈ ਕਰਾਈ ਤੇ ਅੱਗੇ ਜਿਹੜੇ ਪ੍ਰੋਗਰਾਮ ਹੈ, ਇਹ ਅਸੀਂ ਕਰਨ ਨੂੰ ਜਾ ਰਹੇ ਹਾਂ। ਸਾਰਿਆਂ ਨੂੰ ਹੀ ਅੱਜ ਦੇ ਦਿਨ ਲੱਖ ਲੱਖ ਵਧਾਈ।
ਉੱਚੇ ਦੇਸ਼ ਵਿੱਚ ਜਿਹੜੇ ਲੋਕ ਭਲਾਈ ਦੇ ਕਾਰਜ ਨੇ, ਜਿਨ੍ਹਾਂ ਨੂੰ ਅੱਛੇ ਤਰੀਕੇ ਨਾਲ ਸਮਾਜ ਦੇ ਵਿੱਚ ਕੋਈ ਕੰਟਰੀਬਿਊਸ਼ਨ ਪੈ ਰਹੀ ਆ, ਭਾਵੇਂ ਉਹ ਸਫਾਈ ਅਭਿਆਨ ਆ, ਸਰਵਜਨਕ ਥਾਵਾਂ ਦੀ ਸਫਾਈ ਕਰਨੀ, ਉਦੋਂ ਅਸੀਂ ਹਸਪੀਟਲ ਦੀ ਸਫਾਈ ਕੀਤੀ ਆ, ਔਰ ਇੱਕ ਮੈਰਾਥਨ ਦੌੜ, ਏਕਤਾ ਦੀ ਦੌੜ ਨੂੰ ਕਹਿੰਦੇ ਆ।
ਇਹ ਮੋਦੀ ਜੀ ਨੇ ਇੱਕ ਦਿਸ਼ਾ ਦਿੱਤੀ ਹੈ ਸਮਾਜ ਨੂੰ ਕਿ ਜੇ ਸਮਾਜ ਦੌੜਾਂ ਦੇ ਵਿੱਚ, ਖੇਡਾਂ ਦੇ ਵਿੱਚ ਲੱਗੇਗਾ, ਅੱਗੇ ਆਏਗਾ ਨੌਜਵਾਨ, ਤਾਂ ਉਹ ਨਸ਼ਿਆਂ ਤੋਂ ਬਹੁਤ ਬਚਿਆ ਰਹੇਗਾ, ਜਿਹਦੇ ਵਾਸਤੇ ਸਰਕਾਰ ਹਰ ਤਰ੍ਹਾਂ ਦੀ ਕੋਸ਼ਿਸ਼ਾਂ ਕਰ ਰਹੀ ਹੈ।
ਸਮਾਜ ਦੇ ਹਰ ਸ਼ੋਬੇ ਦੇ ਵਿੱਚੋਂ ਅਹ, ਜਿਹਨਾਂ ਸੱਜਣਾਂ ਨੇ, ਐਲਡਰਸ ਨੇ, ਸੀਨੀਅਰ ਸਿਟੀਜ਼ਨਸ ਨੇ ਭਾਗ ਲਿਆ। ਬਹੁਤ ਹੀ ਵਧੀਆ ਅੱਜ ਦਾ ਅਹ, ਸਮਾਗਮ ਜਿਹੜਾ ਸੰਪੰਨ ਹੋਇਆ। ਸਾਹਿਬ ਦਾ ਜਨਮ ਦਿਨ ਸਤਾਰਾਂ ਸਤੰਬਰ ਨੂੰ ਅਹ, ਮਨਾਇਆ ਗਿਆ। ਉਸ ਉਪਲਕਸ਼ ਨੂੰ ਲੈ ਕੇ ਦੇਸ਼ ਦੇ ਵੱਖਰੇ ਵੱਖਰੇ ਕੋਨਿਆਂ ਦੇ ਵਿੱਚ, ਸਮੁੱਚੇ ਦੇਸ਼ ਵਿੱਚ ਜਿਹੜੇ ਲੋਕ ਭਲਾਈ ਦੇ ਕਾਰਜ ਨੇ, ਜਿਨ੍ਹਾਂ ਨੂੰ ਅੱਛੇ ਤਰੀਕੇ ਨਾਲ ਸਮਾਜ ਦੇ ਵਿੱਚ ਕੋਈ ਕੰਟਰੀਬਿਊਸ਼ਨ ਪੈ ਰਹੀ ਆ, ਭਾਵੇਂ ਉਹ ਸਫਾਈ ਅਭਿਆਨ ਆ, ਸਰਵਜਨਕ ਥਾਵਾਂ ਦੀ ਸਫਾਈ ਕਰਨੀ, ਉਦੋਂ ਅਸੀਂ ਹਸਪੀਟਲ ਦੀ ਸਫਾਈ ਕੀਤੀ ਆ, ਔਰ ਇੱਕ ਮੈਰਾਥਨ ਦੌੜ, ਏਕਤਾ ਦੀ ਦੌੜ ਨੂੰ ਕਹਿੰਦੇ ਆ, ਉਹਨੂੰ ਵੀ ਅੱਜ ਅਸੀਂ ਇਹ ਅਹ, ਰੋਟਰੀ ਕਲੱਬ FATEHGARH Sahib ਸਾਰੇ ਸਕੂਲ ਸਕੂਲਾਂ ਦੇ ਜਿਹੜੇ ਸ- ਸਾਰੇ ਸਮਾਜ ਦੇ ਹਰ ਸ਼ੋਬੇ ਦੇ ਵਿੱਚੋਂ ਅਹ, ਜਿਹਨਾਂ ਸੱਜਣਾਂ ਨੇ, ਐਲਡਰਸ ਨੇ, ਸੀਨੀਅਰ ਸਿਟੀਜ਼ਨਸ ਨੇ ਭਾਗ ਲਿਆ। ਬਹੁਤ ਹੀ ਵਧੀਆ ਅੱਜ ਦਾ ਅਹ, ਸਮਾਗਮ ਜਿਹੜਾ ਸੰਪੰਨ ਹੋਇਆ। ਇਹ ਸਭ ਦੇਸ਼ ਦੇ ਅਹ, ਸਤਿਕਾਰਤ ਹਰਮਨ ਪਿਆਰੇ ਪ੍ਰਧਾਨ ਮੰਤਰੀ ਸਾਹਿਬ, ਜਿਨ੍ਹਾਂ ਨੇ ਦੇਸ਼ ਦੀ ਤਰੱਕੀ ਦੇ ਵਿੱਚ ਵੱਡਾ ਵਡਮੁੱਲਾ ਯੋਗਦਾਨ ਪਾਇਆ ਔਰ ਪਾ ਰਹੇ ਆ, ਔਰ ਅਹ, ਉਹਨੂੰ ਇਹ ਪ੍ਰੋਗਰਾਮ ਸਮਰਪਿਤ ਨੇ ਔਰ ਦੋ ਤਰੀਕ ਤੱਕ ਚੱਲਣੇ ਨੇ। ਇਹਦੇ 'ਚ ਖੂਨਦਾਨ ਕੈਂਪ ਵੀ ਆ, ਉਹ ਜਿਹੜੇ ਅਹ, ਅ, ਆਮ ਥਾਵਾਂ ਤੇ, ਘਰਾਂ ਦੇ ਵਿੱਚ ਇੱਕ ਅ, ਅ, ਪੇੜ ਮਾਂ ਕੇ ਨਾਮ, ਉਹ ਜਿਹੜਾ ਉਹ ਵੀ ਅਸੀਂ ਕਰਨ ਜਾ ਰਹੇ ਹਾਂ। ਇਹ ਸਮਾਜ ਵਿੱਚ ਜਾਗਰਤੀ ਲਿਆਉਣ ਲਈ, ਨਵੀਂ ਜਿਹੜੀ ਦਿਸ਼ਾ ਦੇਣ ਵਾਸਤੇ, ਸਮਾਜ ਦੇ ਵਿੱਚ ਏਕਤਾ ਇਤਫਾਕ ਬਣਾਉਣ ਵਾਸਤੇ ਔਰ ਲੋਕਾਂ ਨੂੰ ਪੋਜ਼ਿਟਿਵਿਟੀ ਚ ਲਿਆਉਣ ਵਾਸਤੇ, ਇਹ ਪੋਜ਼ਿਟਿਵ ਸੋਚ ਦੇ ਧਾਰਨੀ ਹੋਣ ਔਰ ਦੇਸ਼ ਨੂੰ ਦੀ ਵਾਸਤੇ ਕੰਮ ਕਰਨ, ਆਪਣੀ ਜ਼ਿੰਦਗੀ 'ਚ ਵੀ ਚੰਗਾ ਯੋਗਦਾਨ ਦੇ ਸਕਣ, ਜ਼ਿੰਦਗੀ ਨੂੰ ਕਾਮਯਾਬ ਕਰ ਸਕਣ, ਉਹ ਦੇਸ਼ ਨੂੰ ਤੇ ਪੰਜਾਬ ਨੂੰ ਵੀ ਕਾਮ ਕਾਮਯਾਬ ਕਰ ਸਕਣ ਜੀ।
ਅੱਜ ਇਹ ਸੈਂਕੜੇ ਦੀ ਤਾਦਾਦ ਦੇ ਵਿੱਚ ਮੈਰਾਥਨ ਏਕਤਾ ਦੌੜ ਦੇ ਵਿੱਚ ਅੱਜ ਮੋਦੀ ਸਾਹਿਬ ਦੇ ਪ੍ਰਗਟ ਜਨਮ ਦਿਨ ਨੂੰ, ਇਹ ਜਨਮ ਦਿਨ ਹੈ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਤੇ ਸਤਾਰਾਂ ਤਰੀਕ ਤੋਂ ਦੋ ਅਕਤੂਬਰ ਤੱਕ ਇਹ ਪੰਦਰਵਾੜਾ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਦੇ ਅੰਦਰ ਇਹ ਸਾਰਾ ਕੰਮ ਆਪਣੇ ਹੱਥ 'ਚ ਲੈ ਕੇ ਜ਼ਿਲ੍ਹਾ ਪ੍ਰਧਾਨ ਜੀ ਨੇ, ਸ੍ਰੀ FATEHGARH ਸਾਹਿਬ ਦੀਦਾਰ ਸਿੰਘ ਭੱਟੀ ਜੀ ਨੇ, ਤੇ ਅੱਜ ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਤੋਂ ਲੈ ਕੇ ਬਹੱਤਰ ਤਿਹੱਤਰ ਸਾਲ ਦੀ ਉਮਰ ਤੱਕ ਵਿਅਕਤੀਆਂ ਨੇ ਭਾਗ ਲਿਆ। ਔਰ ਸਾਡੇ ਸਰਹੰਦ ਦੇ ਇੱਕ ਬੱਚੇ ਨੇ ਸਭ ਤੋਂ ਅੱਵਲ ਨੰਬਰ ਇੱਕ ਲੈ ਕੇ, ਜਿਹੜਾ ਕਿ ਨੰਬਰ ਅੱਜ ਅਗਲੇ ਪਤਾ ਲੱਗਿਆ ਵੀ ਉਹ ਦੇਸ਼ ਦੇ ਅੰਦਰ ਵੀ ਪੰਜ ਸੌ ਮੀਟਰ ਦੀ ਦੌੜ ਦੇ ਵਿੱਚ ਉਹ ਸ਼ਾਮਲ ਹੋਣ ਜਾ ਰਿਹਾ। ਉਹਦੀ ਅਸੀਂ ਕਾਮਨਾ ਕਰਦੇ ਹਾਂ ਕਿ ਉਹ ਬੱਚਾ ਜਿੱਤ ਕੇ ਆਵੇ ਤੇ ਸਰਹੰਦ ਦਾ ਨਾਂ ਰੋਸ਼ਨ ਕਰੇ। ਤੇ ਮਾਨਯੋਗ ਦੀਦਾਰ ਸਿੰਘ ਭੱਟੀ ਜੀ ਦੀ ਜਿਹੜੀ ਪ੍ਰੇਰਨਾ, ਸਤਾਰਾਂ ਨੂੰ ਅਸੀਂ ਸਾਰੇ ਹਸਪਤਾਲਾਂ ਦੀ ਸਫਾਈ ਕਰਾਈ ਤੇ ਅੱਗੇ ਜਿਹੜੇ ਪ੍ਰੋਗਰਾਮ ਹੈ ਇਹ ਅਸੀਂ ਕਰਨ ਨੂੰ ਜਾ ਰਹੇ ਹਾਂ। ਸਾਰਿਆਂ ਨੂੰ ਹੀ ਅੱਜ ਦੇ ਦਿਨ ਲੱਖ ਲੱਖ ਵਧਾਈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ ਅਸੀਂ ਇਹ ਜਿਹੜੀ ਮੈਰਾਥਨ ਦੌੜ ਲਗਾਈ ਹੈ, ਇਹ ਮੋਦੀ ਜੀ ਨੇ ਇੱਕ ਦਿਸ਼ਾ ਦਿੱਤੀ ਹੈ ਸਮਾਜ ਨੂੰ ਕਿ ਜੇ ਸਮਾਜ ਦੌੜਾਂ ਦੇ ਵਿੱਚ, ਖੇਡਾਂ ਦੇ ਵਿੱਚ ਲੱਗੇਗਾ, ਅੱਗੇ ਆਏਗਾ ਨੌਜਵਾਨ, ਤਾਂ ਉਹ ਨਸ਼ਿਆਂ ਤੋਂ ਬਹੁਤ ਬਚਿਆ ਰਹੇਗਾ, ਜਿਹਦੇ ਵਾਸਤੇ ਸਰਕਾਰ ਹਰ ਤਰ੍ਹਾਂ ਦੀ ਕੋਸ਼ਿਸ਼ਾਂ ਕਰ ਰਹੀ ਹੈ। ਹਰ ਸਕੂਲ ਦੇ ਕੋਲ ਗਰਾਊਂਡ ਹੋਣਾ ਚਾਹੀਦਾ ਠੀਕ, ਤਾਂ ਕਿ ਉਹ ਬੱਚਿਆਂ ਨੂੰ ਉਹਦੇ 'ਚ ਖੇਡਾਂ ਕਰਾ ਸਕੇ। ਬਾਕੀ ਜੋ ਅਭਿਆਨ ਬਾਕੀ ਹੈ ਬਲੱਡ ਡੋਨੇਸ਼ਨ ਦਾ ਜਾਂ ਸਫਾਈ ਦਾ, ਉਹਦੀ ਸਮਾਜ ਦੀ ਸਮਾਜ ਨੂੰ ਸ਼ੁਰੂ ਤੋਂ ਜ਼ਰੂਰਤ ਸੀ, ਅੱਜ ਵੀ ਹੈ, ਹਮੇਸ਼ਾ ਰਹਿਣੀ ਹੈ। ਉਹਦੇ ਵਾਸਤੇ ਸਮਾਜ ਨੂੰ ਜਾਗਰੂਕ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਅਸੀਂ ਸਾਰੇ ਬੜੇ ਸੁਭਾਗਿਆਸ਼ਾਲੀ ਹਾਂ ਕਿ ਸਾਨੂੰ ਇਸ ਤਰ੍ਹਾਂ ਦੇ ਤਪਸਵੀ, ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਮਿਲੇ।